ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਠੀਕ ਠਾਕ ਹੋ?
ਤੁਹਾਨੂੰ ਯਾਦ ਹੈ ਤੁਸੀਂ ਪਹਿਲੀ ਵਾਰ ਚਮਕੀਲੇ ਨੂੰ ਕਦੋਂ ਸੁਣਿਆ?
ਮੈਂ ਸਿਰਫ ਚਮਕੀਲੇ ਲਈ ਆਇਆ ਫਿਲਮ ਦੇ ਇਸ ਸੀਨ ਨੂੰ ਯਾਦ ਕਰਕੇ ਰੋ ਪਿਆ ਦਲਜੀਤ ਦਸਾਂ ਦ। ਪੰਜਾਬੀ ਗਾਇਕ ਅਤੇ ਅਦਾਕਾਰ ਦਲਜੀਤ ਦਸਾਂ ਦ ਨੇ ਹਾਲ ਹੀ ਵਿੱਚ ਮਸ਼ਹੂਰ ਪੰਜਾਬੀ ਗਾਇਕ ਅਮਰ ਸਿੰਘ ਚਮਕੀਲਾ ਦੀ ਬਾਇਓਪਿਕ ਵਿੱਚ ਕੰਮ ਕਰਨ ਦੇ ਆਪਣੇ ਤਜਰਬੇ ਬਾਰੇ ਬਹੁਤ ਹੀ ਭਾਵੁਕ ਗੱਲਾਂ ਸਾਂਝੀਆਂ ਕੀਤੀਆਂ ਹਨ।
ਚ ਪੜ੍ਹਿਆ ਤਾਂ ਮੇਰੀ ਬੋਲੀ 'ਚ ਕਾਫੀ ਫਰਕ ਆਇਆ। ਮੈਂ ਉਹਨਾਂ ਵਾਂਗੂ ਅਡਾਪਟ ਕਰਨ ਦੀ ਕੋਸ਼ਿਸ਼ ਕਰਦਾ ਸੀ ਕਿ ਮੈਂ ਪੇਂਡੂ ਆ, ਇਹ ਮੈਨੂੰ ਯਾਰ ਪਸੰਦ ਨਹੀਂ ਕਰਦੇ ਤੇ ਇਹ ਸ਼ਹਿਰੀ ਚ ਪੜ੍ਹਿਆ ਤਾਂ ਮੇਰੀ ਬੋਲੀ 'ਚ ਕਾਫੀ ਫਰਕ ਆਇਆ। ਮੈਂ ਉਹਨਾਂ ਵਾਂਗੂ ਅਡਾਪਟ ਕਰਨ ਦੀ ਕੋਸ਼ਿਸ਼ ਕਰਦਾ ਸੀ ਕਿ ਮੈਂ ਪੇਂਡੂ ਆ, ਇਹ ਮੈਨੂੰ ਯਾਰ ਪਸੰਦ ਨਹੀਂ ਕਰਦੇ ਤੇ ਇਹ ਸ਼ਹਿਰੀ ਕਰਦੇ ਹੋ ਬਲਿੰਗ ਬਲਿੰਗ ਸੁਪਰਸਟਾਰ ਆਪਣੇ ਬਣਨ ਨੂੰ ਟਾਈਮ ਲੱਗਦਾ।
ਦਲਜੀਤ ਨੇ ਸਪਸ਼ਟ ਕੀਤਾ ਕਿ ਉਹ ਇਸ ਪ੍ਰੋਜੈਕਟ ਵਿੱਚ ਕਿਸੇ ਨਿੱਜੀ ਮਾਨਤਾ, ਵੈਲੀਡੇਸ਼ਨ ਲਈ ਨਹੀਂ ਆਏ ਸਨ, ਸਗੋਂ ਉਹ ਸਿਰਫ ਚਮਕੀਲੇ ਲਈ ਆਏ ਸੀ।
ਉਹ ਜਰਨੀ ਹੋਰ ਹੈ। ਜਦੋਂ ਕਲਾਕਾਰ ਕਈ ਵਾਰ ਤੁਹਾਡੀ ਫਿਲਮ ਜਿਹੜੀ ਆ ਉਹ ਰਹਿ ਸਕਦੀ ਹੈ ਥੀਏਟਰ 'ਚ, ਹੋ ਸਕਦਾ ਚਮਕੀਲਾ ਥੀਏਟਰ 'ਚ ਆਉਂਦੀ ਤੇ ਉਹਦੇ ਮੂਹਰੇ ਕੋਈ ਏਡੀ ਵੱਡੀ ਫਿਲਮ 500 ਕਰੋੜ ਦੀ ਆਈ ਹੁੰਦੀ ਤੇ ਉਹ ਸ਼ਾਇਦ ਲੋਕਾਂ ਤੱਕ ਪਹੁੰਚਦੀ ਨਾ ਔਰ ਹਵਾ ਇਹ ਬਣ ਜਾਂਦੀ ਕਿ ਫਿਲਮ।
ਦਲਜੀਤ ਨੇ ਇੱਕ ਖਾਸ ਸ਼ੂਟ ਬਾਰੇ ਦੱਸਿਆ, ਜਿਸ ਨੇ ਉਨ੍ਹਾਂ ਨੂੰ ਬਹੁਤ ਪ੍ਰਭਾਵਿਤ ਕੀਤਾ। ਉਨ੍ਹਾਂ ਦੱਸਿਆ ਕਿ ਇੱਕ ਵਾਰ ਸ਼ੂਟਿੰਗ ਦੌਰਾਨ ਕੋਈ ਹੋਰ
ਤੁਹਾਨੂੰ ਯਾਦ ਹੈ ਤੁਸੀਂ ਪਹਿਲੀ ਵਾਰ ਚਮਕੀਲੇ ਨੂੰ ਕਦੋਂ ਸੁਣਿਆ ਸੀ?
ਜਦੋਂ ਮੈਂ
ਕਲਾਕਾਰ ਸਮੇਂ 'ਤੇ ਨਹੀਂ ਆਏ ਸੀ। ਡਾਇਰੈਕਟਰ ਇਮਤਿਆਜ਼ ਅਲੀ ਨੇ ਦਲਜੀਤ ਨੂੰ ਕਿਹਾ ਕਿ ਉਹ ਖੇਤਾਂ ਵਿੱਚ ਬੈਠ ਕੇ ਆਪਣਾ ਮੂੰਹ ਖੱਬੇ ਪਾਸੇ ਘੁਮਾਵੇ ਅਤੇ ਸਕਰੀਨ ਵੱਲ ਦੇਖ ਕੇ ਮੁਸਕਰਾਵੇ। ਪਰ ਜਦੋਂ ਦਲਜੀਤ ਨੇ ਇਸ ਸ਼ੂਟ ਨੂੰ ਟ੍ਰੇਲਰ ਵਿੱਚ ਦੇਖਿਆ ਤਾਂ ਉਨ੍ਹਾਂ ਦਾ ਅਨੁਭਵ ਅਲੱਗ ਸੀ। ਉਹਨਾਂ ਨੇ ਦੱਸਿਆ ਕਿ ਜਦੋਂ ਉਹਨਾਂ ਦਾ ਕਿਰਦਾਰ ਚਮਕੀਲਾ ਘੁੰਮ ਕੇ ਉਹਨਾਂ ਵੱਲ ਦੇਖਦਾ ਹੈ ਅਤੇ ਮੁਸਕਰਾਉਂਦਾ ਹੈ, ਤਾਂ ਉਹਨਾਂ ਨੂੰ ਅਜਿਹਾ ਮਹਿਸੂਸ ਹੋਇਆ ਜਿਵੇਂ ਚਮਕੀਲਾ ਮੈਨੂੰ ਦੇਖ ਰਿਹਾ ਹੈ, ਮੁਸਕਰਾ ਰਿਹਾ ਹੈ। ਦਲਜੀਤ ਦਸਾਂ ਦ ਲਈ ਇਹ ਪਲ ਬਹੁਤ ਹੀ ਡੂੰਘਾ ਸੀ। ਉਹਨਾਂ ਮਹਿਸੂਸ ਕੀਤਾ ਕਿ ਉਸ ਪਲ ਵਿੱਚ ਉਹ ਅਸਲ ਵਿੱਚ ਚਮਕੀਲੇ ਨੂੰ ਦੇਖ ਰਹੇ ਸਨ ਅਤੇ ਇਹ ਗੱਲਾਂ ਕਰਦੇ ਕਰਦੇ ਦਲਜੀਤ ਦਸਾਂ ਦ ਕਾਫੀ ਭਾਵੁਕ ਹੋ ਗਏ, ਅੱਖਾਂ ਵਿੱਚੋਂ ਹੰਝੂ ਆ ਗਏ। ਜੋ ਚਮਕੀਲਾ ਇੱਕ ਬਹੁਤ ਵੱਡਾ ਕਲਾਕਾਰ ਸੀ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਉਸ ਟਾਈਮ ਦਾ ਸਿਰ ਕੱਢ ਸਿਰੇ ਦਾ ਕਲਾਕਾਰ ਸੀ। ਉਸ ਦੇ ਮੁਕਾਬਲੇ ਅੱਜ ਵੀ ਕੋਈ ਇਹੋ ਜਿਹਾ ਹੈ ਨਹੀਂ ਜੋ ਚਮਕੀਲੇ ਦਾ ਮੁਕਾਬਲਾ ਕਰ ਸਕੇ। ਲੇਕਿਨ ਉਸ ਤੋਂ ਬਾਅਦ ਕਲਾਕਾਰ ਬਹੁਤ ਆਏ, ਜਿਵੇਂ ਸਿੱਧੂ ਮੂਸੇਵਾਲਾ ਬਹੁਤ ਤਕੜਾ ਕਲਾਕਾਰ ਸੀ, ਉਸ ਦਾ ਇਨਕਾਊਂਟਰ 'ਚ ਕਤਲ ਕਰ ਦਿੱਤਾ ਗਿਆ, ਪਰ ਚਮਕੀਲੇ ਦੇ ਮੁਕਾਬਲੇ 'ਚ ਕੋਈ ਨਹੀਂ ਆਇਆ। ਚਮਕੀਲਾ ਜੋ ਬੋਲੀ ਚਮਕੀਲੇ ਦੀ ਬਹੁਤ ਵਧੀਆ ਬੋਲੀ ਸੀ, ਪੰਜਾਬੀ ਬੋਲੀ, ਲੇਕਿਨ ਪਿਓਰ ਪੰਜਾਬੀ ਬੋਲੀ ਮਾਲਵੇ ਦੀ। ਤੋ ਲੋਕ ਉਸ ਦੇ ਗਾਣੇ ਬਹੁਤ ਜ਼ਿਆਦਾ ਪਸੰਦ ਕਰਦੇ ਸੀ। ਹੁਣ ਵੀ ਉਹਨਾਂ ਦੇ ਗਾਣੇ ਬਹੁਤ ਜ਼ਿਆਦਾ ਚੱਲ ਰਹੇ ਹਨ, ਰੀਮਿਕਸ ਹੋ ਕੇ ਲੋਕ ਯੂਟਿਊਬ 'ਤੇ ਪਾ ਰਹੇ ਨੇ। ਵੈਸੇ ਵੀ ਉਹਦੇ ਗਾਣੇ ਹਰ ਜਗ੍ਹਾ ਕਿਤੇ ਨਾ ਕਿਤੇ ਚੱਲਦੇ ਤੁਹਾਨੂੰ ਮਿਲਣਗੇ। ਟਰੱਕ ਡਰਾਈਵਰਾਂ ਦੇ ਜਾਂ ਟਰੈਕਟਰਾਂ ਦੇ ਖੇਤਾਂ ਵਿੱਚ ਗਾਣੇ ਚਮਕੀਲੇ ਦੇ ਬਹੁਤ ਚੱਲ ਰਹੇ ਹਨ। ਸੋ ਧੰਨਵਾਦ, ਸਤਿ ਸ੍ਰੀ ਅਕਾਲ। ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਦਾ ਬਟਨ ਦਬਾ ਦਿਓ, ਜੋ ਹੋਰ ਵੀ ਅਪਡੇਟਾਂ ਤੁਹਾਡੇ ਕੋਲ ਪਹੁੰਚ ਸਕਣ। ਧੰਨਵਾਦ, ਸਤਿ ਸ੍ਰੀ ਅਕਾਲ।